ਕਹਿ ਘਰੇ ਤੀ, ਕਹਿ ਵਿਆਹ ਤੋਂ ਆਏ ਤੇ।
ਤੁਹਾਡੇ ਚੋਂ ਰਾਤ ਕੋਈ ਘਰੇ ਹੈਗਾ ਸੀਗਾ?
ਨਾ।
ਤੂੰ ਰਾਤ ਘਰੇ ਸੀਗੀ?
ਨਾ, ਮੈंने ਅੱਧੀ ਥੀ।
ਤੈਨੂੰ ਵੈੜੀ ਦੀ ਆਵਾਜ਼ ਉਹ ਤਾਂ ਨਾ ਸੁਣੀ ਸੀਗੀ?
ਹਾਂ।
ਉਹ ਆ ਕੇ ਲਾ ਕੇ ਗਈ ਹੈ ਕੈਮਰੇ ਘਰੇ ਤੁਹਾਡੇ।
ਆ ਤਾਂ ਨਹੀਂ।
ਹੋਰ ਕੀ?
ਅੰਦਰ ਆਈ ਉਹ ਤਾਂ ਨਹੀਂ ਆ ਜਾਂਦੀ ਅੰਦਰ।
ਚੋਰੀ ਚੋਰੀ ਤਾਂ ਨਹੀਂ ਆ ਕੇ ਲਾ ਗਈ ਕੈਮਰੇ?
ਨਹੀਂ, ਤਾਲੀ ਤਾਲੀ ਲਾਤੇ ਦੇ ਦੀ।
ਇੱਥੇ ਕਿਤੇ ਬਾਤ ਸੁਣੀ ਤੈਨੂੰ ਵੈੜੀ ਦੇ ਪੈਰਾਂ ਦੀ?
ਨਾ।
ਰਾਤ ਉਰੇ ਘਰੇ ਪਈ ਸੀ ਤੂੰ?
ਹਾਂ।
ਕਿਹੜੇ ਕਮਰੇ 'ਚ ਪਈ ਸੀ?
ਉਹਦੇ ਤਾਂ ਮੈਂ ਤਾਂ।
ਉਧਰ ਚ?
ਹਾਂ।
ਆਹ ਕਮਰੇ 'ਚ ਆਈ ਸੀ?
ਨਾ।
ਫਿਰ ਉਹ ਫਿਰ ਆਹ ਕਮਰੇ 'ਚ ਆਈ ਹੋਣੀ ਰਾਤ।
ਰਾਤਾ ਤਾਂ ਇਹਦੇ ਤਾਂ ਮੈਂ ਤਾਈ ਤੀ।
ਇੱਥੇ ਕੌਣ ਪੈਂਦਾ?
ਮੇਰਾ ਡੈਡੀ।
ਫਿਰ ਤੇਰੇ ਡੈਡੀ ਨੂੰ ਪਤਾ ਹੋਊਗਾ, ਪੁੱਛ ਕੇ ਵੈੜੀ ਆਈ ਸੀ ਕਿ ਰਾਤ?
ਇਹ ਤੇਰੀ ਓਏ।
ਪੁੱਛ ਕੇ ਵੈੜੀ ਆਈ ਸੀ, ਕੈਮਰੇ ਲੱਗ ਗਏ ਤੁਹਾਡੇ ਘਰੇ। ਕੈਮਰੇ 'ਚ ਦੇਖ ਰਹੀ ਹੈ ਤੈਨੂੰ ਉਹ। ਉਹਨੂੰ ਪਤਾ ਵੀ Raunak ਕੀ ਕੀ ਕਰ ਰਹੀ ਸ਼ਰਾਰਤਾਂ। ਤਾਂ ਹੀ ਤਾਂ ਤੈਨੂੰ ਸਮਝਾਇਆ ਸੀ ਉਦੋਂ।
ਕਹਿ ਠੀਕ ਹੈ ਚਾਚੂ।
ਕਿਹੜੀ ਕਿਹੜੀ ਕਿਹੜੇ ਰੰਗ ਦੀ ਵੈੜੀ ਸੀ ਪਤਾ ਕੁਛ? ਕਿਹੜੇ ਰੰਗ ਦੀ ਸੀ? ਉੱਚੀ ਬੋਲ।
ਪਿੰਕ, ਪਿੰਕ ਰੰਗ ਦੀ ਵੈੜੀ।
ਲੁਕ ਜਾ, ਲੁਕ ਜਾ, ਆ ਜੂਗੀ।